ਦੋਹਾ ਤੋਂ ਪੱਚੀ ਜੁਲਾਈ ਨੂੰ ਦੁਪਹਿਰੇ ਤਿੰਨ ਵਜੇ ਇੱਕ ਫਲਾਈਟ ਜਿਹੜੀ ਆ ਉਹ ਦਿੱਲੀ ਦੇ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਉੱਤੇ ਜਦੋਂ ਲੈਂਡ ਕਰਦੀ ਆ, ਤਾਂ ਉਹਦੇ ਵਿੱਚ ਸਵਾਰ ਇੱਕ german ਨਾਗਰਿਕ ਜਿਹਦਾ ਨਾਂ ਅਸ਼ੋਕ ਕੁਮਾਰ ਆ, ਪੁਲਿਸ ਉਹਨੂੰ ਘੇਰਾ ਪਾ ਲੈਂਦੀ ਆ। ਜਦੋਂ ਪੁਲਿਸ ਉਹਨੂੰ ਘੇਰਾ ਪਾਉਂਦੀ ਆ ਤਾਂ ਉਹ ਉਹਨਾਂ ਨੂੰ ਪੁੱਛਦਾ ਵੀ ਤੁਸੀਂ ਮੈਨੂੰ ਵੱਖਰੇ ਤੌਰ ਦੇ ਉੱਤੇ ਕਿਉਂ ਜਿਹੜਾ ਇੰਟਰੋਗੇਟ ਕਰ ਰਹੇ ਹੋ, ਮੇਰੀ ਤਲਾਸ਼ੀ ਲੈ ਰਹੇ ਹੋ? ਮੈਂ ਵੀ ਬਾਕੀ ਪੈਸੰਜਰਸ ਵਾਂਗ ਆ, ਮੈਂ ਵੀ ਬਾਕੀ ਯਾਤਰੀਆਂ ਵਾਂਗ ਹੀ ਆਇਆ, ਤੁਸੀਂ ਮੈਨੂੰ ਤੰਗ ਕਿਉਂ ਕਰ ਰਹੇ ਹੋ? ਤਾਂ ਸੀ I S F ਦੇ ਜਿਹੜੇ ਮੁਲਾਜ਼ਮ ਆ ਜਾਂ ਉੱਥੇ ਜਿਹੜਾ ਹੋਰ ਪੁਲਿਸ ਡਿਪਾਰਟਮੈਂਟ ਹੁੰਦਾ, ਉਹ ਕਹਿੰਦੇ, ਭਾਈ ਸਾਹਿਬ, ਤੁਸੀਂ ਜਰਾ ਮਾੜਾ ਜਿਹਾ ਸਾਈਡ ਤੇ ਆ ਜਾਓ, ਤੁਹਾਡੇ ਕੋਲ ਜਿਹੜਾ ਸਮਾਨ ਹੈ ਅਸੀਂ ਇਹਦੀ ਤਲਾਸ਼ੀ ਲੈਣਾ ਚਾਹੁੰਦੇ ਆ। ਉਹ ਹਵਾਲਾ ਦਿੰਦਾ ਕਿ ਠੀਕ ਹੈ, ਮੈਂ ਇੱਕ ਉੱਦਾਂ ਭਾਰਤੀ ਆ, ਪਰ ਮੈਂ ਫਿਲਹਾਲ ਜਿਹੜਾ german ਦਾ ਨਾਗਰਿਕ ਆ, ਤੁਸੀਂ ਮੇਰੇ ਨਾਲ ਇਦਾਂ ਪੇਸ਼ ਨਾ ਆਓ। ਉਹ ਕਹਿੰਦੇ, ਅਸੀਂ ਤੁਹਾਡਾ ਪੂਰਾ ਮਾਨ ਸਨਮਾਨ ਕਰ ਰਹੇ ਹਾਂ, ਕੇਵਲ ਤੇ ਕੇਵਲ ਅਸੀਂ ਤੁਹਾਡਾ ਜਿਹੜਾ ਇਹ bag ਚੈੱਕ ਕਰਨਾ ਚਾਹੁੰਦੇ ਹਾਂ। ਜਦੋਂ ਉਹਨਾਂ ਦਾ bag ਖੋਲ੍ਹਿਆ ਜਾਂਦਾ ਤਾਂ ਉਹਦੇ ਵਿੱਚ ਕੁਝ ਟੈਡੀ ਬੀਅਰ ਨੁਮਾ ਖਿਡੌਣੇ ਜਿਹੜੇ ਆ, ਸੌਫਟ toys ਆ, ਉਹ ਹੁੰਦੇ ਆ। ਪੁਲਿਸ ਵਾਲੇ ਜਦੋਂ ਚਾਕੂ ਦੀ ਮਦਦ ਦੇ ਨਾਲ ਉਹਨੂੰ ਖੋਲ੍ਹਦੇ ਆ ਤਾਂ ਵਿੱਚੋਂ ਨਿਕਲਦੇ ਆ ਛੇ ਕਿਲੋ ਕੈਪਸੂਲ, ਜਿਨ੍ਹਾਂ ਦੇ ਵਿੱਚ ਕਰੀਬ ਇਹ ਤੀਹ ਕਰੋੜ ਦੀ ਕੋਕੀਨ ਜਿਹੜੀ ਆ ਉਹ ਭਰੀ ਹੋਈ ਸੀਗੀ। ਪੁਲਿਸ ਵਾਲੇ ਇਹਨੂੰ ਗ੍ਰਿਫਤਾਰ ਕਰ ਲੈਂਦੇ ਆ ਤੇ ਇਹਦੇ ਉੱਤੇ ਅਗਲੀ ਕਾਰਵਾਈ ਜਿਹੜੀ ਆ ਉਹ ਸ਼ੁਰੂ ਕਰ ਦਿੰਦੇ ਆ। ਹੁਣ ਤੁਸੀਂ ਅੰਦਾਜ਼ਾ ਲਗਾਓ ਵੀ german ਤੋਂ ਉਹ ਸ਼ਖਸ ਤੁਰਿਆ, ਦੋਹਾ ਗਿਆ, ਦੋਹਾ ਤੋਂ ਬਾਅਦ ਉਹ ਦਿੱਲੀ ਉਤਰਦਾ ਤੇ ਛੇ ਕਿਲੋ ਕੋਕੀਨ ਜਿਹੜੀ ਆ ਉਹ ਦੋ ਸੌ ਸੱਤਰ ਕੈਪਸੂਲ ਉਹਨੇ ਬਣਾਏ ਹੋਏ ਸੀ ਜਿਹੜੇ ਟੈਡੀ ਬੀਅਰ 'ਚ ਭਰੇ ਹੋਏ ਸੀ, ਉਹ ਲੈ ਕੇ ਉਹਨੇ ਭਾਰਤ ਆਉਣਾ ਸੀਗਾ। ਸਵਾਲ ਇਹ ਆ ਵੀ ਕੀ ਨਸ਼ੇ ਦੀ ਇੰਨੀ ਜ਼ਿਆਦਾ ਡਿਮਾਂਡ ਆ ਵੀ ਕਿਤੇ ਨਸ਼ਾ ਜਿਹੜਾ ਉਹ ਸਰਹੱਦ ਤੋਂ ਪਾਰ ਆ ਰਿਹਾ, ਕਿਤੇ ਨਸ਼ਾ ਜਿਹੜਾ ਉਹ ਗੁਜਰਾਤ ਤੋਂ ਆ ਰਿਹਾ, ਉੱਥੇ ਜਿਹੜੀਆਂ ਬੰਦਰਗਾਹਾਂ ਨੇ ਉੱਥੇ ਕਿਸ਼ਤੀਆਂ ਦੀਆਂ ਕਿਸ਼ਤੀਆਂ ਲੋਕ ਛੱਡ ਜਾਂਦੇ ਆ, ਜਦੋਂ ਸਾਲ-ਸਾਲ ਉਹ ਲਵਾਰਸ ਰਹਿੰਦੀਆਂ ਨੇ, ਉਹਨਾਂ ਨੂੰ ਖੋਲ੍ਹਿਆ ਜਾਂਦਾ, ਕੋਈ ਕਲੇਮ ਕਰਨ ਨਹੀਂ ਆਉਂਦਾ ਕੰਟੇਨਰ ਨੂੰ, ਤਾਂ ਵਿੱਚੋਂ ਜਿਹੜਾ ਉਹ ਨਸ਼ਾ ਨਿਕਲਦਾ ਸੌ ਸੌ ਕਿਲੋ, ਟਨ ਟਨਾਂ ਦੇ ਹਿਸਾਬ ਨਾਲ, ਕੁਇੰਟਲਾਂ ਦੇ ਹਿਸਾਬ ਨਾਲ। ਨਸ਼ੇ ਦੀ ਡਿਮਾਂਡ ਇੰਨੀ ਜ਼ਿਆਦਾ ਕਿਉਂ ਵੱਧਦੀ ਜਾ ਰਹੀ ਆ? ਲੋਕ ਜਿਹੜੇ ਆ ਉਹ ਆਪਣੀ ਜਾਨ ਜਿਹੜੀ ਆ ਉਹ ਜ਼ੋਖਮ ਦੇ ਵਿੱਚ ਪਾ ਕੇ ਇਹਦੀ ਤਸਕਰੀ ਕਰਦੇ ਆ। ਔਰ ਦਿੱਲੀ ਦੇ ਹਵਾਈ ਅੱਡੇ ਦੇ ਉੱਤੇ ਜਿਹੜਾ ਅੰਤਰਰਾਸ਼ਟਰੀ ਹਵਾਈ ਅੱਡਾ, ਇਹ ਕੋਈ ਪਹਿਲਾ ਮਾਮਲਾ ਨਹੀਂ ਹੈਗਾ। ਬਹੁਤ ਸਾਰੇ ਮਾਮਲਿਆਂ ਦੇ ਵਿੱਚ ਵਿਦੇਸ਼ ਤੋਂ, ਇਥੋਪੀਆ ਤੋਂ, ਨਾਈਜੀਰੀਆ ਤੋਂ ਜਿਹੜੇ ਲੋਕ ਆਉਂਦੇ ਆ, ਜਦੋਂ ਉਹਨਾਂ ਦੀ ਤਲਾਸ਼ੀ ਲੈਂਦੇ ਆ, ਉਹਨਾਂ ਕੋਲੋਂ ਵੀ ਇਸੇ ਕਿਸਮ ਦਾ ਜਿਹੜਾ ਸਮਾਨ ਆ ਉਹ ਬਰਾਮਦ ਹੁੰਦਾ। ਹੁਣ ਇਹਦੇ ਕੋਲੋਂ ਤਾਂ ਛੇ ਕਿਲੋ ਹੈਰੋਇਨ ਜਿਹੜੀ, ਕੋਕੇਨ ਜਿਹੜੀ ਆ ਉਹ ਬਰਾਮਦ ਹੋਈ ਆ, ਦੋ ਸੌ ਸੱਤਰ ਕੈਪਸੂਲ ਸੀ। ਨਾਮ ਇਹਨਾਂ ਦਾ ਅਸ਼ੋਕ ਕੁਮਾਰ ਆ, german ਦੇ ਇਹ ਨਾਗਰਿਕ ਨੇ, ਉੱਦਾਂ ਭਾਰਤੀ ਨੇ। ਹੁਣ ਏਡੀ ਵੱਡੀ ਖੇਪ ਇਹਨਾਂ ਨੇ ਗਾਂਹ ਦੇਣੀ ਕਿੱਥੇ ਸੀ ਜੇ ਇਹ ਨਿਕਲ ਜਾਂਦੇ? ਵੈਸੇ ਨਿਕਲਣਾ ਬਹੁਤ ਮੁਸ਼ਕਲ ਹੈਗਾ ਕਿਉਂਕਿ ਹਵਾਈ ਅੱਡਿਆਂ ਦੇ ਉੱਤੇ ਜਿਹੜੀ ਸਿਕਿਉਰਿਟੀ ਆ ਬਹੁਤ ਟਾਈਟ ਆ ਔਰ ਖਾਸ ਤੌਰ ਦੇ ਉੱਤੇ ਸਕੈਨਰਸ ਐਡੇ ਜਿਹੜੇ ਆ ਸਖਤ ਲੱਗੇ ਹੋਏ ਆ, ਬੰਦਾ ਪੂਰੀ ਤਰੀਕੇ ਨਾਲ ਸਕੈਨ ਹੋ ਜਾਂਦਾ, ਨਿਕਲਣਾ ਵੈਸੇ ਬਹੁਤ ਔਖਾ। ਪਰ ਲੋਕੀ ਇਹਦੇ ਬਾਵਜੂਦ ਐਡੀਆਂ ਦਲੇਰੀਆਂ ਕਰਦੇ ਆ, ਐਡੀਆਂ ਦਿਲਵਦੀਆਂ ਕਰਦੇ ਆ, ਐਡੇ ਐਡੇ ਹੌਸਲੇ ਲੈ ਲੈਂਦੇ ਆ ਵੀ ਕੋਈ ਗੱਲ ਨਹੀਂ, ਆਪਾਂ ਦਾਅ ਲਾ ਕੇ ਵੇਖ ਲੈਂਦੇ ਆ, ਕੀ ਪਤਾ ਨਿਕਲ ਜਾਈਏ। ਆ ਦੁਬਈ ਤੋਂ ਜਿਹੜੇ ਸੋਨਾ ਲਿਆਉਂਦੇ ਆ, ਕਦੀ ਇਹਨਾਂ ਨੇ ਚਿਪਸ ਦੇ ਪੈਕਟ ਦੇ ਵਿੱਚ ਜਿਹੜਾ ਉਹ ਸੋਨਾ ਪਾਇਆ ਹੁੰਦਾ, ਕਦੀ ਇਹਨਾਂ ਨੇ ਉਹ ਫਰੂਟੀ ਵਰਗੇ ਜਿਹੜੇ ਕੁਝ ਡਰਿੰਕਸ ਹੁੰਦੇ ਆ, ਕੋਲਡ ਡਰਿੰਕਸ ਹੁੰਦੇ ਆ, ਉਹਨਾਂ ਦੇ ਵਿੱਚ ਇਹਨਾਂ ਨੇ ਲੁਕੋਇਆ ਹੁੰਦਾ। ਵੀ ਬਹੁਤ ਵੱਡੇ ਪੱਧਰ ਦੇ ਉੱਤੇ ਲੋਕ ਰਿਸਕ ਲੈ ਕੇ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਕਿਉਂ ਦਿੰਦੇ ਆ? ਔਰ ਦੂਜੀ ਗੱਲ ਹੈ, ਆਹ ਤੇ ਛੇ ਕਿਲੋ ਆ, ਪੰਜ ਪੰਜ ਕਿਲੋ, ਦਸ ਦਸ ਕਿਲੋ, ਪੰਜਾਹ ਪੰਜਾਹ ਕਿਲੋ ਤੇ ਤਸਕਰਾਂ ਦੇ ਕੋਲੋਂ ਫੜੀ ਜਾਂਦੀ ਹੈ। ਇਹ ਤੋਂ ਇਹ ਅੰਦਾਜ਼ਾ ਲਗਾਓ ਵੀ ਡਿਮਾਂਡ ਕਿੰਨੀ ਜ਼ਿਆਦਾ। ਹਾਲੇ ਇਹ ਵੀ ਨਹੀਂ ਪਤਾ ਵੀ ਇਹਨੂੰ ਪਤਾ ਵੀ ਸੀਗਾ ਇਹਦੇ bag 'ਚ ਇਹ ਕੁਝ ਹੈ ਕਿ ਨਹੀਂ ਹੈ, ਕਿਉਂਕਿ ਹਾਲੇ ਕੇਵਲ ਇਹੀ ਖਬਰ ਸਾਹਮਣੇ ਆਈ ਆ ਵੀ ਅਸ਼ੋਕ ਕੁਮਾਰ ਨਾਂ ਦਾ ਇੱਕ ਸ਼ਖਸ ਜਿਹੜਾ ਇਹਨੂੰ ਗ੍ਰਿਫਤਾਰ ਕੀਤਾ ਗਿਆ, ਇਹਨੂੰ ਡਿਟੇਨ ਕੀਤਾ ਗਿਆ, ਕਿਉਂਕਿ ਇਹਦੇ ਕੋਲੋਂ ਦੋ ਸੌ ਸੱਤਰ ਕੈਪਸੂਲ ਜਿਨ੍ਹਾਂ ਦੇ ਵਿੱਚ ਕੋਕੇਨ ਭਰੀ ਹੋਈ ਆ, ਛੇ ਕਿਲੋ ਕੋਕੇਨ ਜਿਹੜੀ ਆ ਇਹਦੇ ਕੋਲੋਂ ਬਰਾਮਦ ਹੋਈ ਆ ਤੇ ਤੀਹ ਕਰੋੜ ਉਹਦੀ ਜਿਹੜੀ ਵੈਲਿਊ ਆ। ਸੋ ਬਹੁਤ ਹੈਰਾਨ ਕਰ ਦੇਣ ਵਾਲੇ ਮਾਮਲੇ ਹੁੰਦੇ ਆ ਇਹ ਬਈ ਭਾਰਤ ਦੇ ਵਿੱਚ ਕੀ ਇੰਨੀ ਜ਼ਿਆਦਾ ਡਿਮਾਂਡ ਵੱਧ ਚੁੱਕੀ ਆ, ਖਪਤ ਇੰਨੀ ਜ਼ਿਆਦਾ ਵੀ ਕਦੀ ਪਾਕਿਸਤਾਨ ਤੋਂ ਨਸ਼ਾ ਆਂਦਾ ਤੇ ਕਦੀ ਲੋਕ ਜਿਹੜੇ ਆ ਹਵਾਈ ਜਹਾਜ਼ਾਂ ਰਾਹੀਂ ਜਾਂ ਬੰਦਰਗਾਹਾਂ ਰਾਹੀਂ ਇਹ ਜਿਹੜਾ ਸਮਾਨ ਆ ਭਾਰਤ ਦੇ ਵਿੱਚ ਭੇਜਿਆ ਜਾਂਦਾ। ਸੋ ਵਾਕਿਆ ਹੀ ਸਰਕਾਰਾਂ ਨੂੰ ਚਾਹੀਦਾ, ਜਿੱਥੇ ਹੁਣ ਇਸ ਵੇਲੇ ਬਜਟ ਸੈਸ਼ਨ ਚੱਲ ਰਿਹਾ, ਇਹਦੇ ਵਿੱਚ ਇਹ ਮੁੱਦਾ ਚੁੱਕਿਆ ਜਾਣਾ ਚਾਹੀਦਾ, ਜਿੱਥੇ ਸਾਡੇ ਇਸ ਵੇਲੇ ਜਿਹੜੇ ਮੈਂਬਰ ਪਾਰਲੀਮੈਂਟ ਆ ਉਹ ਇੱਕ ਦੂਜੇ ਨੂੰ ਤਾਨੋ ਮਿਹਣੀ ਹੋ ਰਹੇ ਆ ਵੀ ਤੁਸੀਂ ਇੰਨੇ ਪੈਸੇ ਲੈ ਗਏ, ਤੁਸੀਂ ਸਾਨੂੰ ਆਹ ਨਹੀਂ ਦਿੱਤਾ, ਉਹ ਨਹੀਂ ਦਿੱਤਾ। ਸਾਰਿਆਂ ਨੂੰ ਇਕਜੁੱਟ ਹੋ ਕੇ, ਕਿਉਂਕਿ ਜਿਹੜਾ ਨਸ਼ਾ ਉਹਨੇ ਨਾ ਤੇ ਕੋਈ ਸੂਬਾ ਦੇਖਣਾ, ਨਾ ਉਹਨੇ ਰੰਗ ਦੇਖਣਾ, ਨਾ ਉਹਨੇ ਕਿਸੇ ਦੀ ਜ਼ਾਤ ਪੁੱਛਣੀ ਆ। ਤਸਕਰ ਨੇ ਸਿਰਫ ਬੰਦਾ ਦੇਖਣਾ ਵੀ ਇਹਨੂੰ ਮੈਂ ਨਸ਼ਾ ਲਾ ਦੇਵਾਂ, ਇਹਦੇ ਕੋਲੋਂ ਮੈਨੂੰ ਪੈਸੇ ਜਿਹੜੇ ਆ ਲੱਭ ਜਾਣੇ, ਮੇਰਾ ਕੰਮ ਚੱਲ ਜਾਣਾ। ਉਹ ਬਿਲਕੁਲ ਜਿਹੜਾ ਵਾ ਉਹ ਬਾਇਸਡ ਨਹੀਂ ਹੁੰਦੇ, ਉਹ ਬਿਲਕੁਲ ਜਿਹੜਾ ਉਹਨਾਂ ਦਾ ਜਿਹੜਾ ਨਿਸ਼ਾਨਾ ਹੁੰਦਾ ਉਹ ਕੇਵਲ ਨੌਜਵਾਨ ਹੁੰਦਾ ਵੀ ਜਿਹਦੇ ਕੋਲ ਚਾਰ ਪੈਸੇ ਹੋਣ, ਚਾਰ ਪੈਸੇ ਨਾ ਵੀ ਹੋਣ ਨਸ਼ਾ ਲਾ ਦਿੰਦੇ ਆ, ਬਾਅਦ ਚੋਂ ਫਿਰ ਲੁੱਟਾਂ ਖੋਹਾਂ ਕਰਾਉਂਦੇ ਆ ਤੇ ਆਪਣਾ ਉਹਨਾਂ ਦਾ ਸਰਕਲ ਚੱਲਦਾ ਰਹਿੰਦਾ। ਸੋ ਇਹ ਮੁੱਦੇ ਵੀ ਜਿਹੜੇ ਆ ਇਹ ਵਿਚਾਰੇ ਜਾਣੇ ਚਾਹੀਦੇ ਆ। ਜਿੱਦਾਂ ਇਹ ਇੱਕ ਨਾਗਰਿਕ ਜਿਹੜਾ german ਤੋਂ ਤੁਰਦਾ ਭਾਰਤ ਇਹਨੇ ਆਉਣਾ ਤੇ ਰਸਤੇ ਦੇ ਵਿੱਚ ਜਿਹੜਾ ਇਹ ਛੇ ਕਿਲੋ ਕੋਕੇਨ ਲੈ ਕੇ ਚੜ੍ਹ ਜਾਂਦਾ। ਔਰ ਸਵਾਲ ਇਹ ਵੀ ਹੈ ਵੀ ਜਦੋਂ ਇਹ ਦੋਹਾ ਤੋਂ ਬੋਰਡ ਕੀਤਾ, ਭਾਵ ਕਿ ਜਦੋਂ ਇਹ ਦੋਹਾ ਤੋਂ ਫਲਾਈਟ ਦੇ ਵਿੱਚ ਬੈਠਾ, ਇੰਡੀਗੋ ਦੀ ਫਲਾਈਟ ਸੀਗੀ, ਉੱਥੇ ਜਦੋਂ ਬੈਠਾ ਉੱਥੇ ਇਹਨੂੰ ਕਿਸੇ ਨੇ ਚੈੱਕ ਨਹੀਂ ਕੀਤਾ। ਔਰ ਇਦਾਂ ਕਦੀ ਕਦੀ ਲੱਗਦਾ ਕਿਉਂਕਿ ਜਦੋਂ ਦੁਬਈ ਤੋਂ ਸੋਨਾ ਵੀ ਆਂਦਾ ਵੀ ਉੱਥੇ ਕੋਈ ਨਾ ਕੋਈ ਸ਼ਖਸ ਅਜਿਹਾ ਹੈ ਜਾਂ ਉੱਥੇ ਕੋਈ ਨੈਟਵਰਕ ਅਜਿਹਾ ਹੈਗਾ ਜਿਹੜਾ ਇਹਨਾਂ ਨੂੰ ਲੰਘਾਉਂਦਾ, ਜਿਹੜਾ ਕਿਤੇ ਨਾ ਕਿਤੇ ਕੋਈ ਚੋਰ ਮੋਰੀ ਉੱਥੇ ਹੈਗੀ ਆ, ਤਾਂ ਹੀ ਇਹ ਲੋਕ ਜਿਹੜੇ ਆ ਇੱਥੇ ਆ ਕੇ ਫਸਦੇ ਆ, ਉੱਥੋਂ ਜਹਾਜ਼ ਦੇ ਵਿੱਚ ਇਹ ਬਹਿ ਜਾਂਦੇ ਆ। ਸੋ ਇਹ ਵੀ ਇੱਕ ਬਹੁਤ ਵੱਡਾ ਵਿਚਾਰ ਦਾ ਵਿਸ਼ਾ ਹੈ, ਇਹ ਸਰਕਾਰਾਂ ਦੇ ਲੈਵਲ ਦਾ ਹੈ ਵਿਸ਼ਾ ਵੀ ਸਰਕਾਰਾਂ ਉੱਥੇ ਵੀ ਗੱਲ ਕਰਨ ਵੀ ਇੱਥੇ ਆ ਕੇ ਬੰਦੇ ਫੜੇ ਜਾਂਦੇ ਆ, ਉੱਥੋਂ ਜਹਾਜ਼ ਦੇ ਵਿੱਚ ਇਹ ਕਿੱਦਾਂ ਬੈਠ ਜਾਂਦੇ ਆ, ਕਿੱਦਾਂ ਇਹਨਾਂ ਨੂੰ ਜਿਹੜਾ ਉਹ ਅਲਾਉ ਕੀਤਾ ਜਾਂਦਾ ਵੀ ਤੁਸੀਂ ਸਫ਼ਰ ਕਰ ਸਕੋ। ਸੋ ਇਹ ਅਸ਼ੋਕ ਕੁਮਾਰ ਹੋਣੀ, ਇਹਨਾਂ ਨੂੰ ਫਿਲਹਾਲ ਪੁਲਿਸ ਨੇ ਡਿਟੇਨ ਕੀਤਾ, ਜਿਨ੍ਹਾਂ ਦੇ ਕੋਲੋਂ ਆਪਣਾ ਸੌਫਟ toys ਦੇ ਵਿੱਚ ਛੇ ਕਿਲੋ ਕੋਕੇਨ ਜਿਹੜੀ ਆ ਬਰਾਮਦ ਹੋਈ ਆ, ਜਿਹਦੀ ਭਾਰਤੀ ਬਾਜ਼ਾਰ ਦੇ ਵਿੱਚ ਕੀਮਤ ਤੀਹ ਕਰੋੜ ਦੱਸੀ ਜਾ ਰਹੀ ਹੈ।
Subscribe to One India channel and never miss an update.